ਹਾਂਜੀ, ਬੈਠ ਜੀ।
ਕੀ ਕੱਪੜਿਆਂ ਦਾ ਢੇਰ ਲਾ ਰੱਖਿਆ?
ਧੋ ਕੇ ਲਿਆਂਦੇ ਸੀਗੇ ਤੇ ਹੁਣ ਤੈਅ ਕਰੀ ਜਾਂਦੀ ਸੀ ਕੱਪੜੇ, ਸਾਂਭ ਦਿੰਦੀ ਹਾਂ ਮੈਂ ਕਿਹਾ।
ਬੁਖਾਰ ਹੋਇਆ ਪਿਆ ਯਾਰ ਮੈਨੂੰ ਤਾਂ।
ਦਵਾਈ ਲੈ ਕੇ ਨਹੀਂ ਆਏ ਤੁਸੀਂ?
ਲਿਆਂਦੀ ਸੀ ਦਵਾਈ, ਫਰਕ ਨਹੀਂ ਪਿਆ, ਹੁਣੀ ਖਾਧੀ ਆ ਹਜੇ।
ਅੱਛਾ, ਤੇ ਫਿਰ ਤੁਸੀਂ ਪੈ ਜਾਓ ਨਾ, ਬਾਹਰ ਕਦੋਂ ਤੁਰੇ ਫਿਰਦੇ ਹੋ?
ਹੂੰ। ਪਿਆ ਕਿੱਥੇ ਆਂਦਾ ਹੈ, ਤੈਨੂੰ ਪਤਾ ਤਾਂ ਹੈ।
ਅਹ, ਜੀਤੀ ਤਾਂ ਨਹੀਂ ਮਿਲੀ ਤੁਹਾਨੂੰ ਬਾਹਰ?
ਨਹੀਂ, ਆਪਦੇ ਕਮਰੇ 'ਚ ਹੀ ਉਹ ਤਾਂ। ਕਿਵੇਂ, ਕੀ ਹੋ ਗਿਆ?
ਅੱਛਾ, ਉਹ ਤੁਸੀਂ ਤਾਂ ਹੈ ਨਹੀਂ ਸੀਗੇ, ਉਹ ਥਾਣੇ ਗਈ ਸੀਗੀ।
ਕਿਉਂ?
ਦਰਖਾਸਤ ਵਾਪਸ ਲੈ ਕੇ ਆਈ ਆ, ਉਹਨਾਂ ਨੂੰ ਬਾਹਰ ਕਰਾਤਾ ਜੇਲ੍ਹ ਤੋਂ ਉਹਨੇ।
ਕੀ ਗੱਲ, ਮੈਥੋਂ ਪੁੱਛਿਆ ਉਹਨੇ? ਐਡਾ ਵੱਡਾ ਕਦਮ ਨਾ ਤੂੰ ਚੱਕਿਆ।
ਆਹੀ ਗੱਲ ਤਾਂ ਉਹਨੂੰ ਅਸੀਂ ਕਹੀ ਸੀਗੀ ਵੀ ਸਾਨੂੰ ਦੱਸਿਆ ਨੀ, ਪੁੱਛਿਆ ਨੀ, ਤੂੰ ਕੱਲੀ ਕਾਹਤੋਂ ਵਗ ਗਈ? ਮੈਂ ਉਹਨੂੰ ਕਿਹਾ ਸੀ ਆਪਦੇ ਵੀਰੇ ਨਾਲ ਤਾਂ ਗੱਲ ਕਰ ਲੈਂਦੀ, ਕਹਿੰਦੀ ਮੈਨੂੰ ਜਿਵੇਂ ਠੀਕ ਲੱਗਿਆ ਮੈਂ ਉਵੇਂ ਕਰਤਾ।
ਕੀ ਯਾਰ, ਉਹਨੂੰ ਕਿਵੇਂ ਠੀਕ ਲੱਗੂਗਾ? ਉਹਦਾ ਮਤਲਬ ਕੀ ਬਣਦਾ ਇਹ? ਨਾਲੇ ਉਹਨੂੰ ਤੁਸੀਂ ਜਾਣ ਕਿਉਂ ਦਿੱਤਾ ਘਰੋਂ ਜਾਣ? ਮੇਰੀ ਗੱਲ ਸੁਣ, ਠੀਕ ਹੈ, ਉਹਨੇ ਉਹਨਾਂ ਨੂੰ ਬਾਹਰ ਕਢਾਤਾ, ਠੀਕ ਹੈ, ਹੁਣ ਉਸ ਤੋਂ ਬਾਅਦ ਵਿੱਚ ਕੀ ਪਤਾ ਲੱਗਦਾ ਉਹਦਾ ਦਿਮਾਗ ਕੀ ਕੰਮ ਕਰੇ ਹੈ।
ਸਾਨੂੰ ਕਿਹੜਾ ਦੱਸ ਕੇ ਗਈ ਹੈ? ਜੇ ਤਾਂ ਸਾਨੂੰ ਦੱਸ ਕੇ ਗਈ ਹੁੰਦੀ ਤਾਂ ਅਸੀਂ ਰੋਕ ਲੈਂਦੇ। ਉਹ ਤਾਂ ਬਾਹਲੀ ਪਰੇਸ਼ਾਨ ਸੀ, ਕਹਿੰਦੀ ਹੁਣ ਤੱਕ ਮੈਂ ਉਹਨਾਂ ਕੋਲ ਹੀ ਰਹੀ ਹਾਂ, ਕਹਿੰਦੀ ਮੈਂ ਕਿਵੇਂ ਉਹਨਾਂ ਨੂੰ ਜੇਲ੍ਹ 'ਚ ਰੱਖ ਸਕਦੀ ਆ। ਕਿ
ਤੇ ਫਿਰ ਉਹਨਾਂ ਨੇ ਜਵਾਕ ਚੱਕਿਆ ਸੀ, ਤਾਂ ਹੀ ਤਾਂ ਜੇਲ੍ਹ ਕਰਾਈ ਸੀ ਉਹਨਾਂ ਨੂੰ।
ਉਹ ਕਹਿੰਦੀ ਮੈਂ ਉਹਨਾਂ ਨੂੰ ਤਲਾਕ ਦੇਣਾ।
ਤਲਾਕ ਦੇਣਾ? ਤਲਾਕ ਤਾਂ ਮੇਰੀ ਗੱਲ ਸੁਣ, ਤਲਾਕ ਹੀ ਸੀਗਾ ਯਾਰ, ਜਦੋਂ ਉਹ ਜੇਲ੍ਹ ਚੋਂ ਬਾਹਰ ਨਹੀਂ ਨਿਕਲ ਸਕਦੇ ਸੀਗੇ, ਇੱਕ ਤਰ੍ਹਾਂ ਦਾ ਤਲਾਕ ਹੀ ਸੀਗਾ। ਉੱਥੇ ਕਿਹੜਾ ਨੇ ਜਾਣਾ ਸੀਗਾ? ਆਪਾਂ ਕਿਤੇ ਹੋਰ ਕਰ ਦਿੰਦੇ ਉਹਦਾ।
ਫਿਰ ਚਲੋ ਕੋਈ ਨਾ, ਜਿਵੇਂ ਉਹਨੂੰ ਠੀਕ ਲੱਗਦਾ ਉਵੇਂ ਉਹਨੂੰ ਕਰ ਲੈਣ ਦੋ।
ਹਾਂ।
ਕਿਉਂ ਉਹ ਤੇ ਹਰ ਇੱਕ ਚੀਜ਼ ਹਰ ਇੱਕ ਚੀਜ਼ ਦਾ ਪ੍ਰੈਸ਼ਰ ਉਹ ਤੇ ਨਹੀਂ ਪਾ ਸਕਦੇ ਆਪਾਂ। ਹੁਣ ਤਾਂ ਉਹ ਆਪਣੇ ਕੋਲ ਰਹਿਣ ਲੱਗੀ ਆ, ਆਪਣਾ ਮਾੜਾ ਮੋਟਾ ਕਰਨ ਲੱਗੀ ਆ। ਜੇ ਹੁਣ ਆਪਾਂ ਆਪ ਦੇ ਫੈਸਲੇ ਉਹ ਤੇ ਥੋਪਾਂਗੇ ਤਾਂ ਐਨ ਪਤਾ ਹੀ ਉਹਨਾਂ ਕੋਲ ਹੀ ਵਗ ਜੇ ਦੁਬਾਰੇ, ਫੇਰ ਆਪਾਂ ਕੀ ਕਰਾਂਗੇ?
ਇਹ ਤਾਂ ਗੱਲ ਹੈਗੀ ਆ, ਨਾਲੇ ਉੱਥੇ ਨਹੀਂ ਮੈਂ ਜਾਣਦਾ, ਸਿੱਧੀ ਜੀ ਗੱਲ ਆ। ਤਲਾਕ ਲੈਣਾ, ਗੱਲਬਾਤ ਕਰ ਲੈਂਦੇ ਆਪਾਂ ਵਕੀਲ ਨਾਲ ਹੈ, ਕੋਰਟ ਦੇ ਜਿਵੇਂ ਕੋਰਟ ਕਹੂਗਾ ਉਵੇਂ ਆਪਾਂ ਫੈਸਲਾ ਲੈ ਲਾਂਗੇ ਬਸ।
ਤਾਂ ਹੀ ਤਾਂ ਮੈਂ ਮੰਮੀ ਮੰਮੀ ਬੋਲੀ ਜਾਂਦੀ ਸੀ ਉਹਨੂੰ, ਮੈਂ ਮੰਮੀ ਨੂੰ ਚੁੱਪ ਕਰਾਇਆ, ਮੈਂ ਕਿਹਾ, ਮੰਮੀ ਕੋਈ ਗੱਲ ਨਹੀਂ, ਹਨਾ, ਹੁਣ ਤਾਂ ਇਹ ਆਪਣੇ ਵੱਲ ਆ ਤੇ ਆਪ ਹੀ ਕਹੀ ਜਾਂਦੀ ਮੈਂ ਤਲਾਕ ਲੈਣਾ, ਮੈਂ ਉੱਥੇ ਜਾਣਾ ਨੀ।
ਹਾਂ। ਹਾਂ। ਹੂੰ।
ਹੁਣ ਜੇ ਆਪਾਂ ਵੀ ਇਹਦੇ ਲੜਨ ਲੱਗ ਜਾਂਗੇ ਜਾਂ ਇਹਦੀ ਗੱਲ ਨਾ ਸੁਣਾਂਗੇ, ਇਹਦੀ ਗੱਲ ਸਮਝਾਂਗੇ ਨਾ, ਤੇ ਨਾ ਮੱਲੋ ਮੱਲੀ ਉੱਥੇ ਜਾਊਗੀ, ਫਿਰ ਆਪਾਂ ਕਿਵੇਂ ਰੋਕ ਲਾਂਗੇ ਇਹਨੂੰ?
ਨਹੀਂ, ਗੱਲ ਤਾਂ ਠੀਕ ਆ ਉਹਦੀ, ਤਲਾਕ ਤਾਂ ਲੈਣਾ ਬਣਦਾ ਹੀ ਆ ਹੈਂ।
ਹਾਂ,
ਜੇ ਤਲਾਕ ਲਊਗੀ ਫੇਰ ਹੀ ਕਿਤੇ ਇਹਦਾ ਹੋਰ ਵਿਆਹ ਕਰ ਸਕਦੇ ਆ ਆਪਾਂ।
ਨਾਲੇ ਜਿਹੜਾ ਉਹ ਜੇਲ੍ਹ ਚ ਉਹਨਾਂ ਨੂੰ ਕਿਸੇ ਗੱਲ ਦਾ ਫਰਕ ਨਹੀਂ ਪੈਣਾ ਸੀ। ਹੁਣ ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੂੰ ਪਤਾ ਲੱਗੂਗਾ ਕਿ ਹਾਂ ਵੀ ਕੀ ਹੁੰਦੀ ਹੈ ਜ਼ਿੰਦਗੀ ਹੈ।
ਨਾਲੇ
ਜਦੋਂ ਸਾਰੇ ਲੋਕ ਤਾਨੇ ਮਿਹਣੇ ਮਾਰਨਗੇ ਵੀ ਜੇਲ੍ਹ ਚੋਂ ਆਏ, ਜੇਲ੍ਹ ਚੋਂ ਆਏ, ਕਿੱਡੀ ਵੱਡੀ ਬੇਸ਼ਰਮੀ ਹੁੰਦੀ ਹੈ ਸਾਰੇ ਪਿੰਡ 'ਚ।
ਇਹਦਾ ਪਿੰਡ ਛੱਡ ਕੇ ਭੱਜ ਜਾਣਗੇ, ਇਹ ਜਿਹੇ ਬੰਦਿਆਂ ਦਾ ਦੱਸ ਕੀ ਹੁੰਦਾ ਹੈ।
ਹਾਂ, ਉਹੀ ਤਾਂ ਗੱਲ ਹੈ, ਫਿਰ ਜਾਣਗੇ ਕਿੱਥੇ?
ਖਾਣਗੇ ਧੱਕੇ, ਆਪਾਂ ਉਹਨਾਂ ਤੋਂ ਕੀ ਲੈਣਾ, ਕਿਤੇ ਮਰਜ਼ੀ ਜਾਣ।
ਫਿਰ ਤਾਂ ਹੀ ਕਹਿੰਦੀ, ਫਿਰ ਤਾਂ ਹੀ ਤਾਂ ਮੈਂ ਕਹਿ ਤਾ ਸੀ ਚੱਲ ਕੋਈ ਗੱਲ ਨਹੀਂ। ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਚੱਲ ਜਿਵੇਂ ਤੇਰਾ ਦਿਲ ਕਰਦਾ ਤੂੰ ਉਵੇਂ ਕਰ ਲੈ, ਵੀ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਸਗੋਂ ਅਸੀਂ ਤੇਰੇ ਨਾਲ ਹੀ ਖੜੇ ਹਾਂ, ਜਿਵੇਂ ਤੂੰ ਕਹੇਂਗੀ ਤੇਰਾ ਭਰਾ ਵੀ ਤੇਰੇ ਨਾਲ ਖੜਾ, ਮੈਂ ਵੀ ਤੇਰੇ ਨਾਲ ਖੜੀ ਹਾਂ, ਮਾਂ ਵੀ ਤੇਰੇ ਨਾਲ ਆ।
ਚਲ ਠੀਕ ਆ, ਕੋਈ ਗੱਲ ਨਹੀਂ, ਫਿਰ ਦੇਖਦੇ ਆਂ ਕਿਵੇਂ ਬਣਦਾ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੈਨੂੰ ਤਾਂ ਥੋੜੀ ਚਾਹ ਕਰਕੇ ਦੇ ਦੇ ਯਾਰ, ਹੈਂ, ਚਾਹ ਪੀ ਲੂੰਗਾ ਤੇ ਨਾਲ ਰੈਸਟ ਕਰ ਲੂੰਗਾ।
ਹਮ।
ਵਕੀਲ ਨਾਲ ਫਿਰ ਕੱਲ ਨੂੰ ਗੱਲ ਕਰਿਆਉਂਗਾ, ਅੱਜ ਤਾਂ ਬੁਖਾਰ ਹੋਇਆ ਪਿਆ, ਜਾਇਆ ਨਹੀਂ ਜਾਣਾ ਕਿਸੇ ਪਾਸੇ।
ਨਾ ਕੋਈ ਗੱਲ ਨਹੀਂ, ਚਾਹ ਮੈਂ ਬਣਾ ਕੇ ਦੇ ਦਿੰਦੀ ਆ ਤੇ ਨਾਲ ਤੁਸੀਂ ਮਾੜੀ ਉਹਦੇ ਨਾਲ ਗੱਲ ਕਰ ਲਿਓ।
ਹਾਂ।
ਪਰੇਸ਼ਾਨ ਜੀ ਸੀ ਮੰਮੀ, ਵਾਹ ਬੋਲ ਪਈ ਨਾ, ਤਾਂ ਕਰਕੇ ਮੈਨੂੰ ਆਇਆ ਵੀ ਗੁੱਸਾ ਵੀ ਨਾ ਕਰਦੀ ਹੋਵੇ।
ਨਹੀਂ ਨਹੀਂ, ਐਂ ਥੋੜੀ ਗੁੱਸਾ ਕਰੂਗੀ, ਉਹ ਕਿਹੜਾ ਜਵਾਕੜੀ ਐ ਹੈ, ਕਿੰਨਾ ਗੁੱਸਾ ਉਹਨੇ ਦੇਖ ਲਿਆ।
ਤੁਸੀਂ ਉਹਦੇ ਨਾਲ ਗੱਲ ਕਰ ਲਿਓ।
ਠੀਕ ਹੈ, ਨਾਲੇ ਆਪਾਂ ਉਹਦਾ ਕੋਈ ਮਾੜਾ ਕੀਤਾ ਕੁਛ? ਆਪਾਂ ਤਾਂ ਨਹੀਂ ਕੁਛ ਮਾੜਾ ਕੀਤਾ ਉਹਦਾ।
ਹੂੰ ਹੂੰ।
ਆਪਾਂ ਹੁਣ ਤੱਕ ਉਹਦੇ ਨਾਲ ਆ ਸਿਰਫ। ਬਾਕੀ ਗੱਲ ਮੈਂ ਵਕੀਲ ਨਾਲ ਵੀ ਕਰੀ ਜਾਂਦਾ, ਠੀਕ ਹੈ। ਜੇ ਮੰਨ ਲਾ ਆਪਣਾ ਹੋਇਆ ਸਿਸਟਮ, ਮੈਂ ਉਹਦੇ ਕਾਲੇ ਨਾਲ ਵੀ ਗੱਲ ਕਰੀ ਸੀਗੀ, ਦੇ ਦਾਂਗੇ ਇਹਨਾਂ ਨੂੰ ਆਪਦਾ ਹਿੱਸਾ ਜਿਹੜਾ ਬਣਦਾ ਹੋਊਗਾ। ਫਿਰ ਬਾਅਦ ਵਿੱਚ ਇਹਦੀ ਮਰਜ਼ੀ ਹੈ, ਹੁਣ ਇਹ ਬਾਲਗ ਆ, ਕੁਛ ਮਰਜ਼ੀ ਜਿੱਥੇ ਜ- ਇਹਨੂੰ ਜੀ ਕਰਦਾ ਉੱਥੇ ਰਹਿਣ ਦੇ, ਆਪਾਂ ਇਹ ਤੇ ਪ੍ਰੈਸ਼ਰ ਨਹੀਂ ਪਾਉਣਾ।
ਬਸ ਬਸ ਆਹੀ ਮੈਂ ਕਹਿੰਦੀ ਸੀ। ਚਲੋ ਮੈਂ ਤੁਹਾਨੂੰ ਚਾਹ ਕਰਕੇ ਲਿਆ ਕੇ ਦਿੰਦੀ ਹਾਂ, ਤੁਸੀਂ ਇੱਕ ਵਾਰੀ ਫਿਰ ਵੀ ਉਹਦੇ ਨਾਲ ਗੱਲ ਕਰ ਲਿਓ।
ਕੋਈ ਨਹੀਂ, ਕਰ ਲੈਣਾ ਮੈਂ।
ਲੈ ਦੇਖ ਲੈ, ਨਾ ਫਿਕਰ ਨਾ ਫਾਕਾ, ਐਂ ਪਿਆ ਮੌਜਾਂ ਨਾਲ। ਮੈਨੂੰ ਉਬਲਾ ਚੁਬਲੀ ਲੱਗੀ ਪਈ ਆ। ਆ ਗਿਟਾਰ ਨੂੰ ਕੀ ਝਾਕਦਾ ਹੈ? ਵੇ ਕੋਈ ਮਾੜੀ ਮੋਟੀ ਸੋਚ ਲੈ ਘਰ ਵਸਾਉਣ ਦੀ। ਬੈਠੋ।
ਅੱਜ ਆਈ ਹੈ ਨੀਂਦ ਸੁੱਖ ਦੀ ਹੈ। ਉੱਥੇ ਤਾਂ ਮੇਰੇ ਸਾਲੇ ਦਾ ਜਮਦੂਤ ਦੀਦਾ ਸੀ, ਜਮਦੂਤ ਗੇੜੇ ਨਾਲ ਜਦੋਂ ਆ ਜਾਂਦਾ ਸੀ ਨਾ ਉਹ ਕਾਲਾ ਜਿਹਾ ਸਪਾਟਾ, ਉਦੋਂ ਮੈਨੂੰ ਤਾਂ ਨਹੀਂ ਲੱਗਦਾ ਜਿਵੇਂ ਝੋਟੇ ਦੇ ਜਮਦੂਤ ਆ ਗਿਆ।
ਗੱਲ ਸੁਣ ਵੇ, ਮਰੀ ਨਾਲ ਨਾ ਪਕਾਈ ਖਾ ਕੇ ਨਸ਼ਾ।
ਹਾਂ।
ਨੀਂਦ ਕੀ ਆਈ ਆ?
ਹੂੰ
ਮੇਰੀ ਤਾਂ ਨੀਂਦ ਹੁਣ ਉੱਡੀ ਆ। ਹਜੇ ਉੱਥੇ ਬੈਠੇ ਤਾਂ ਐ ਸੀ ਵੀ ਚੱਲ ਉਹ ਜਾਣ ਨਿਬੜ ਜੂ, ਕਿਸੇ ਦਿਨ ਬਾਹਰ ਆ ਜਾਂਗੇ। ਆਹ ਫਿਕਰ ਤਾਂ ਨਹੀਂ ਸੀ ਵੀ ਵੱਜਿਆ ਵਜਾਇਆ ਘਰ ਉੱਜੜ ਗਿਆ। ਹੁਣ ਤੂੰ ਐਂ ਫਿਕਰ ਕਰ, ਤੇਰੀ ਬਹੂ ਕਹਿੰਦੀ ਮੈਂ ਤਲਾਕ ਲਊਂ। ਮੈਂ ਤਾਂ ਜਦੋਂ ਦੀ ਗੱਲ ਯਾਦ ਆਈ ਹੈ ਨਾ, ਮੈਂ ਤਾਂ ਕਾਲਜਾ ਬਾਹਰ ਨੂੰ ਆਉਂਦਾ ਨਿਕਲ ਨਿਕਲ ਵੀ ਹੁਣ ਕੀ ਕਰਾਂਗੇ। ਆ ਗਵਾਂਢਣਾ ਕਹਿਣਗੀਆਂ ਬਸਾ ਲਈ।
ਹੂੰ
ਨਾਲੇ ਨਾ ਥੱਬਾ ਰੁਪਈਆਂ ਦਾ ਲਾਇਆ, ਮੁੱਲ ਦੀ ਲਿਆਂਦੀ ਐ।
ਹੂੰ ਹੂੰ
ਆਪਾਂ ਕਿਹੜਾ ਦਾਜ ਲਿਆ ਸੀ ਜਾਂ ਕੁਛ ਹੋਰ ਕੋਲੋਂ ਦਿੱਤੇ ਆ।
ਹੂੰ
ਤੂੰ ਐਂ ਕਰ, ਉਦੋਂ ਤਾਂ ਉਹ ਬੜਿਆਈਆਂ ਮਾਰਦੀ ਸੀ ਮਾਮੀ, ਉਹਨੂੰ ਫੋਨ ਲਾ ਲੈ, ਦੇ ਨੰਬਰ ਲਾ ਕੇ ਕਰਾਂ ਗੱਲ। ਜਦੋਂ ਤੱਕ ਕਹਿੰਦੀ ਸੀ ਐਂ ਬਸੂਗੀ ਫਲਾਨਾ, ਮੇਰੀ ਜ਼ਿੰਮੇਵਾਰੀ ਆ। ਹੁਣ ਤੇਰੀ ਜ਼ਿੰਮੇਵਾਰੀ ਕਿੱਧਰ ਗਈ? ਸਾਡਾ ਘਰ ਕਰਕੇ ਕੋਡਾ ਹੋ ਗਈ ਉਹ ਤਾਂ।
ਹੂੰ। ਆਈਂ ਕਰਦਾ ਬਈ, ਆਪਾਂ ਕਿਹੜਾ ਘੱਟ ਕਰੀਆਂ ਬੇਬੇ ਉਹਦੇ ਨਾਲ। ਜੇ ਕਿਤੇ ਦਾ ਲੱਗ ਜਾਂਦਾ ਨਾ, ਸੋਨੇ ਦੀਆਂ ਗੰਢਾਂ ਕੱਢ ਦਿੰਦਾ ਬੇਬੇ, ਦਾ ਲੱਗਿਆ ਨਹੀਂ।
ਆਹ ਸੋਨੇ ਦਾ ਖਹਿੜਾ ਛੱਡ ਦੇ ਬਾਪੂ, ਮੈਨੂੰ ਤਾਂ ਲੋੜ ਨਹੀਂ ਸੋਨੇ ਦੀ। ਮੈਨੂੰ ਤਾਂ ਐਂ ਲੱਗਦਾ ਹੈ ਵੀ ਜਿਹੜਾ ਕੋਈ ਮਾੜਾ ਮੋਟਾ ਚਾਂਦੀ ਪਾਈ ਹੈ, ਇਹ ਵੀ ਨਾ ਨਿਕਲ ਜਾਂਦੀ। ਬਚ ਗਏ ਹਜੇ ਤੇ ਹਜੇ ਵੀ ਸ਼ੁਕਰ ਮੰਨ, ਉਹ ਸੋਚ ਗਈ ਆਪਾਂ ਨੂੰ ਬਾਹਰ ਕਢਾ ਗਈ, ਨਹੀਂ ਮਰ ਜਾਂਦੇ ਵੇ ਆਪਣੇ ਤਾਂ ਹੱਡਾਂ ਤੇ ਮਾਸ ਵੀ ਨਹੀਂ ਸੀ ਰਹਿਣਾ।
ਹੂੰ
ਆਹ ਜਿਹੜੇ ਬੈਠਣ ਜੋਗਰੀ ਜਗ੍ਹਾ ਹੈ, ਇਹ ਵੀ ਵਿਕ ਜਾਂਦੀ। ਹਜੇ ਉਹ ਸਤਜੁਗ ਦੀ ਜੰਮੀ ਮੰਨ, ਹਜੇ ਵੀ ਤੈਨੂੰ ਉਹ ਬਾਹਰ ਕਢਾ ਗਈ।
ਹੂੰ। ਹਾਂ, ਉਹ ਬਸ ਦੋ ਚਾਰ ਦਿਨ ਜਿਹੜਾ ਉਹਨੂੰ ਖਵਾਇਆ ਪਿਆ ਸੀ, ਉਹਦਾ ਮੁੱਲ ਮੋੜ ਗਈ ਮੇਰਾ।
ਹਾਂ,
ਗੋਲ ਗੱਪੇ ਜੇ ਨਹੀਂ ਖਵਾਏ ਸੀ।
ਮੈਨੂੰ ਤਾਂ ਨਾ ਨਿਗਾਹ ਵੀ ਘੱਟ ਗਈ। ਕਿਹੜਾ ਨੰਬਰ ਹੈ, ਲਾ ਕੇ ਦੇ।
ਆਹਾ ਲਾ ਲਾ, ਐ ਇੱਥੋਂ ਲਾ ਲਈਦਾ ਹੁੰਦਾ। ਨਿਗਾਹ ਤਾਂ ਕਿਉਂ ਘਟ ਗਈ? ਘਟਾਈ ਆ ਗਈ ਨੇ ਛੇ ਛੇ ਫੁੱਟ ਦੀਆਂ ਸੀ। ਚਾਂਦੀ ਦੀ ਜੁੱਤੀ ਜੀ ਤਾਂ ਸਾਈਡ ਤੇ ਰੱਖਦਾ ਕਰ ਤੂੰ ਹੈ ਵਾ।
ਹੈਲੋ, ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਤਾਂ ਸਾਡੀ ਬਾਹਲੀ ਵੱਡੀ ਹੋਈ ਪਈ ਆ। ਤੂੰ ਤਾਂ ਮੁੜ ਕੇ ਸਾਰ ਨਹੀਂ ਲਈ ਕੁੜੇ, ਕਰ ਮਾੜਾ ਮੋਟਾ ਟਾਈਮ ਗਰਜ ਕਰ ਗੱਲ ਦੀ।
ਹੂੰ।
ਦੇਖੀ ਤੈਨੂੰ ਥੱਬਾ ਰੁਪਈਆਂ ਤੇ ਦਿੱਤਾ। ਤੂੰ ਹੁਣ ਸਾਰੀ ਮੇਰੀ ਸੁਣ ਲੈ ਪਹਿਲਾਂ। ਭਾਖਣੀ ਤਾਂ ਫਿਰ ਮੈਂ ਆਏ ਆ, ਦੇਖ ਨਾਲੇ ਤਾਂ ਮੇਰਾ ਘਰ ਉਹ ਪਾਸੋਂ ਪੱਟਿਆ ਗਿਆ, ਨਾਲੇ ਉਹ ਪਾਸੋਂ ਪੱਟਿਆ ਗਿਆ, ਨਾਲੇ ਤਾਂ ਮੈਨੂੰ ਉਸ ਗੱਲ ਵਾਂਗੂ ਤੈਨੂੰ ਰੁਪਈਏ ਦੇਣੇ ਪਏ, ਉਹ ਵੀ ਤੇਰੀ।
ਨਾਲੇ ਮਾਸ ਪੱਟਾ ਹੈਗਾ ਕਿ ਐਂ ਵੀ ਦੱਸ ਦੇ।
ਦੱਸ ਦੂੰਗੀ, ਤੂੰ ਵੀ ਕਰ ਲੈ ਗੱਲ, ਆ ਵਿੱਚ ਬੋਲਦਾ। ਤੇ ਮੇਰੀ ਗੱਲ ਸੁਣ ਲੈ ਭੈਣੇ, ਮੁੱਕਦੀ ਗੱਲ ਤਾਂ ਇਹ ਹੈ, ਦੇਖ ਤੈਂ ਜ਼ਿੰਮੇਵਾਰੀ ਲਈ ਸੀ, ਤੈਨੂੰ ਜ਼ਿੰਮੇਵਾਰੀ ਤੇ ਝੋਲਾ ਭਰ ਕੇ ਰੁਪਈਆਂ ਦਾ ਦਿੱਤਾ, ਜਿੰਨੇ ਤੈਂ ਮੰਗੇ ਇੱਕ ਰੁਪਈਆ ਨਹੀਂ ਮੈਂ ਘਟਾਇਆ। ਬੋਲ ਇੱਕ ਵਾਰੀ ਵੀ ਕਿਸੇ ਨੂੰ ਕਿਹਾ ਵੀ ਵਿਚੋਲਗੀ ਚੋਂ ਘਟਾ ਲੈ। ਤੇ ਫੇਰ ਐਂ ਦੇਖ ਲੈ, ਮਾਨ ਤਾਂ ਤੇਰਾ ਮਾਂਗਰੋਂ ਵੀ ਫੁੱਲ ਕਰਦੀ ਰਹੀ ਆ, ਜਦੋਂ ਵੀ ਆਉਂਦੀ ਸੀ ਕਿਸੇ ਚੀਜ਼ ਤੋਂ ਤੇਰਾ ਹੱਥ ਨਹੀਂ ਮੋੜਿਆ, ਚਾਹੇ ਅਸੀਂ ਤੰਗ ਸੀ ਘਰੇ ਚਾਹੇ ਨਾ ਤੰਗ ਸੀ। ਤੇ ਜਾਂ ਤਾਂ ਚੁੱਪ ਕਰਕੇ ਸਾਰੇ ਰੁਪਈਏ ਵਾਪਸ ਕਰ ਦੇ, ਨਹੀਂ ਕੁਛ ਮਰਜ਼ੀ ਕਰ, ਮੇਰੇ ਪੁੱਤ ਦੀ ਬਹੂ ਲਿਆ ਕੇ ਦੇ ਵਾਪਸ।
ਹੂੰ। ਹੂੰ। ਹਾਂ ਹਾਂ।
ਉਹ ਤਾਂ ਕਹਿੰਦੀ ਨਾ ਤਲਾਕ ਲਊ। ਅੱਛਾ ਹਾਂ, ਤਾਂ ਮੈਂ ਕਹਿੰਦੀ ਆ ਵੀ ਚੱਲ ਕੋਈ ਗੱਲ ਨਹੀਂ ਭਾਈ, ਸਾਥੋਂ ਹੋਈ ਆ ਗਲਤੀ, ਅਸੀਂ ਆਪਦੀ ਗਲਤੀ ਦੀ ਮਾਫੀ ਮੰਗ ਲਾਂਗੇ, ਨਾ ਅਸੀਂ ਮੁੜ ਕੇ ਉਹਦੇ ਨਾਲ ਕੋਈ ਦੁਰਦਸ਼ਾ ਕਰੀਏ। ਚੱਲ ਪਹਿਲਾਂ ਅਣਜਾਣ ਚ ਜਿਹੜੀਆਂ ਸਾਥੋਂ ਹੋ ਗਈਆਂ, ਹੁਣ ਤਾਂ ਸਾਡੇ ਵੀ ਕੰਨੀ ਹੱਥ ਲੱਗ ਗਏ।
ਹੂੰ।
ਇੰਨਾ ਸਾਨੂੰ ਸਾਇਆ ਹੁਣ ਕੁਛ ਨਹੀਂ ਕਰਦਾ, ਹੁਣ ਇਹ ਬਿਮਾਰੀ ਬਣਾ ਨਸ਼ਾ ਕਰਦਾ ਹੀ ਰਹੂਗਾ।
ਕੰਮ ਤੇ ਲੱਗ ਗਿਆ ਫੈਕਟਰੀ 'ਚ ਤਾਂ ਕਹਿ।
ਆਹੋ ਲੱਗ ਜੂਗਾ ਹੁਣ, ਅਜੇ ਲੱਗਿਆ ਤਾਂ ਹੈ ਨਹੀਂ, ਮੈਥੋਂ ਝੂਠ ਨਹੀਂ ਬੋਲਿਆ ਜਾਂਦਾ, ਇਹ ਬੁਲਾਉਂਦਾ ਝੂਠ। ਇਹਨੇ ਪਲੇਟ ਦੇ ਪਹਿਲਾਂ ਮੇਰੀ ਬੇਇੱਜ਼ਤੀ ਕਰਾਤੀ।
ਬੇਬੇ ਮਾਰਦੀ ਕਿਆ।
ਹਾਂ ਹਜੇ ਲੱਗਿਆ ਨਹੀਂ ਭੈਣੇ, ਲੱਗ ਜੂਗਾ, ਪਰ ਲਾਉਂਗੀ ਕੰਮ ਮੈਂ ਤਾਂ ਭਾਵੇਂ ਨਾ ਪੁੱਤ ਮੇਰੇ ਨੂੰ ਹੁਣ ਨਰੇਗਾ 'ਚ ਭੇਜਾਂ, ਭੇਜੂੰਗੀ ਜ਼ਰੂਰ, ਹੁਣ ਇਹਦੇ ਲੱਟ ਕੱਢੂੰਗੀ ਮੈਂ।
ਹੂੰ। ਹੂੰ।
ਹਾਂ ਬਸ ਮੇਰਾ ਤਾਂ ਦਿਮਾਗ ਖਰਾਬ ਹੋਣ ਵਾਲਾ ਹੋ ਰਿਹਾ, ਮੈਂ ਕੀ ਕਰਾਂ ਭੈਣੇ, ਸਾਡਾ ਤਾਂ ਘਰ ਪੱਟਿਆ ਗਿਆ, ਨਾਲੇ ਤਾਂ ਸਾਡੀ ਬੇਇੱਜ਼ਤੀ ਹੋ ਗਈ, ਅਸੀਂ ਥਾਣਿਆਂ 'ਚ ਰੁਲਿਆ ਕੁੜੇ, ਨਾਲੇ ਅਸੀਂ
ਹੂੰ। ਭਲੇ ਮਾਨਸ ਬੰਦੇ।
ਇੰਨੇ ਪੈਸੇ ਦਿੱਤੇ, ਨਾਲੇ ਕਦੇ ਨੂੰਹ ਨਾ ਰਹੀ। ਮੈਂ ਦੱਸ ਕੀ ਕਰਾਂ, ਕਿੱਧਰ ਨੂੰ ਜਾਵਾਂ? ਬੜੇ ਮਨ ਤਾਂ ਖਰਾਬ ਫਿਰ ਹੁੰਦਾ ਹੀ ਆ ਅਗਲੇ ਦਾ। ਹੁਣ ਦੱਸ ਕੀ ਕਰੀਏ, ਅਸੀਂ ਤਾਂ ਨਾ ਉਹ ਪਾਸੇ ਦੇ ਨਾ ਉਹ ਪਾਸੇ ਦੇ, ਮੈਂ ਤਾਂ ਪਿੰਡ 'ਚ ਬਾਹਰ ਨਿਕਲਣ ਜੋਗਰੀ ਰਹੀ। ਹਾਂ ਕੋਈ ਨਾ, ਤੂੰ ਕਰ ਗੱਲ ਜਿਵੇਂ ਮਰਜ਼ੀ ਕਰ ਭੈਣੇ, ਸਾਡੇ ਦਾ ਹੱਲ ਕਰ। ਹਾਂ ਠੀਕ ਹੈ, ਚੰਗਾ।
ਬੱਸ ਕਰ, ਕਿਉਂ ਖੇਖਣ ਕਰਦੀ ਆ ਬੇਬੇ?
ਬਿਮਾਰੀ ਭੈਣੇ ਖੇਖਣ ਨਹੀਂ ਕਰਦੀ, ਸੱਚੀ ਮੁੱਚੀ ਮੈਨੂੰ ਰੋਣ ਆਉਂਦਾ।
ਹੂੰ, ਰੋਣ ਆਉਂਦਾ ਤੈਨੂੰ।
ਮੈਂ ਕਾਹਨੂੰ ਤੇਰੇ ਮਗਰ ਲੱਗੀ, ਮੈਂ ਕੁੱਤੇ ਦੇ ਸੜੇ ਹਾਣ ਦੇ, ਤੇਰੀ ਮੰਨਣੀ ਸੀ ਕੋਈ ਚੰਗੀ ਰਹਿੰਦੀ, ਤੈਨੂੰ ਕੰਮ ਤੇ ਲਾਉਂਦੀ, ਬਿਮਾਰੀ ਪੈਣਿਆ ਫੇਰ ਗੱਲ ਲੋਟ ਆਉਂਦੀ। ਮੈਂ ਵੀ ਪੁੱਠੇ ਪਾਸੇ ਲਾ ਲਈ, ਐਨੇ ਪੈਸੇ ਆਉਣਗੇ, ਫਲਾਨਾ ਆਊਗਾ, ਸਰਦਾਰੀ ਕਰਮ ਕਰਾਤੀ ਸਰਦਾਰੀ। ਬਿਮਾਰੀ ਪੈਣੇ ਨੇ ਥਾਣਿਆਂ 'ਚ ਰੋਲਤੀ, ਮੇਰਾ ਪਿਓ ਦਾਦਾ ਨਹੀਂ ਸੀ ਗਿਆ ਥਾਣੇ, ਤੈਂ ਮੈਨੂੰ ਥਾਣੇ ਤੋਰਤਾ।
ਤੋਰਦਾ ਥਾਣੇ, ਉਹ ਤਾਂ ਤੂੰ ਕਹਿੰਦੀ ਸੀ ਪੈਸਾ ਚਾਹੀਦਾ, ਪੈਸਾ, ਚਾਂਦੀ ਜੁੱਤੀ, ਹਰਾਣੀ ਹਾਰ, ਫਲਾਨਾ ਕੋਠੀ, ਗੱਡੀ ਗੱਡੀ ਸਕੂਟਰੀ, ਉਹ ਉਹ ਫਿਰ ਐਂ ਮਿਲਦਾ ਹੁੰਦਾ, ਏਡੇ ਛੇਤੀ ਊਂ ਨਹੀਂ ਮਿਲਦਾ ਹੁੰਦਾ। ਇਹ ਦੋ ਖਾਣੀਆਂ ਵੀ ਪੈਂਦੀਆਂ ਹੁੰਦੀਆਂ, ਜੇ ਕਿਤੇ ਗੱਫਾ ਆ ਜਾਂਦਾ ਤਾਂ ਫੇਰ ਕਰਦੇ ਦੇ ਦੇਣਾ ਉਹਨਾਂ।
ਹੂੰ ਦੇਖ, ਠੱਗੀਆਂ ਠੋਰੀਆਂ ਦੇ ਪੈਸੇ ਕੰਮ ਨਹੀਂ ਆਉਂਦੇ ਹੁੰਦੇ, ਆ ਤਾਂ ਜਾਂਦੇ ਨੇ ਇੱਕ ਵਾਰ, ਫਿਰ ਦੁੱਗਣੇ ਨਿਕਲ ਕੇ ਜਾਂਦੇ ਨੇ। ਇਹ ਵੀ ਸੋਚ ਲੈ, ਆਹ ਦੇਖ ਲੈ ਕੀ ਕੁਛ ਬਣ ਗਿਆ ਜੇ ਠੱਗੀ ਠੋਰੀ ਕਰੀ ਸੀ। ਹਜੇ ਹਜੇ ਜੇ ਮੂੰਹ ਮੰਗ ਲੈਂਦੇ ਕਹਿ ਕੇ ਵੀ ਸਾਡੀ ਕਬੀਲਦਾਰੀ ਟਾਈਟ ਹੈ, ਇਹਨੂੰ ਨਾਲ ਲਿਜਾ ਕੇ ਵੀ ਭਾਈ ਸਾਨੂੰ ਲੱਖ ਦੋ ਲੱਖ ਦੋ, ਵੇ ਉਹ ਬੰਦੇ ਵਧੀਆ ਸੀ, ਉਹ ਦੇ ਦਿੰਦੇ।
ਬਣਨਾ ਕੀ ਆ? ਤੇ ਹੋਰ?
ਪਰ ਮੈਂ ਵੀ ਕਿੱਥੇ, ਮੈਨੂੰ ਅਕਲ ਨਾ ਵੇ, ਮੈਂ ਤੇਰੇ ਵਾਂਗਰ ਲੱਗ ਕੇ ਕਰਾ ਕਰਵਾਤਾ।
ਉਹ ਨਹੀਂ ਮੰਨੀ, ਉਹ ਨਹੀਂ ਮੰਨੀ, ਬੁਲਬੁਲਾ ਜਾ, ਉਹ ਨਹੀਂ ਮੰਨਿਆ। ਮੈਂ ਤਾਂ ਬਥੇਰਾ ਕਹਿੰਦਾ ਸੀ, ਉਹ ਤਾਂ ਮੈਨੂੰ ਵੀ ਉੱਦੇ ਕਹਿੰਦਾ ਤਾਂ ਸੀ ਥਾਣੇ 'ਚ, ਕਹਿੰਦਾ ਮੈਂ ਤੇਰੇ ਨਾਲ ਹਿੱਸਾ ਲਵਾਉਣਾ ਸੀਗਾ, ਲਵਾਤਾ ਹਿੱਸਾ। ਆ ਮਾਸ ਪੱਟਤਾ ਇੱਥੇ ਇੱਥੋਂ ਦੁਖਦਾ ਪੂਰਾ।
ਫਿਰ ਅਗਲਾ ਅਗਲਾ ਕੀ ਕਰੇ, ਅਗਲਾ ਕੀ ਕਰੇ ਬਈ? ਅਗਲੇ ਤਾਂ ਨਿਉ ਜੜ ਚੱਕ ਲਏ ਆਪਾਂ, ਉਹਨਾਂ ਦਾ ਕਸੂਰ ਨਹੀਂ, ਕਸੂਰ ਤਾਂ ਸਾਰਾ ਤੇਰੇ ਦਿਮਾਗ ਦਾ ਹੈ। ਜੇ ਤੂੰ ਐ ਸੋਚ ਲੈਂਦਾ ਵੀ ਮੈਂ ਜੇ ਪੰਜ ਸੌ ਰੁਪਏ ਤਿੰਨ ਸੌ ਰੁਪਏ ਤੇ ਦਿਹਾੜੀ ਜਾਇਆ ਕਰਾਂ ਤਾਂ ਵੀ ਰੁਪਈਏ ਜੁੜ ਜਾਣ, ਤਾਂ ਵੀ ਮੈਂ ਸਾਰਾ ਕੁਝ ਕਰ ਲਾਂ। ਨਾ, ਤੈਨੂੰ ਤਾਂ ਪੀਣ ਨੂੰ ਦਾਰੂ ਚਾਹੀਦੀ ਹੈ, ਖਾਣ ਨੂੰ ਗੋਲੀਆਂ ਗੱਪੇ ਚਾਹੀਦੇ ਨੇ ਜਾਂ ਸੁੱਖਾ ਚਾਹੀਦਾ ਹੈ।
ਹਾਂ ਹਾਂ ਹੂੰ।
ਹਾਂ, ਧੱਕੇ ਖਾਣੇ ਆ ਤੈਂ, ਬਦੀਨਗੀ ਕਰੀ ਸਾਡੀ ਤਾਂ ਨਾਲ।
ਮੈਂ ਤਾਂ ਕੋਈ ਨਹੀਂ ਕਰੀ, ਮੈਂ ਤਾਂ ਜੇ ਕੱਫਾ ਆ ਜਾਂਦਾ ਤਾਂ ਫਿਰ ਤਾਂ ਮੈਂ ਚੰਗਾ ਬਣ ਜਾਂਦਾ, ਹੁਣ ਫਿਰ ਵੀ ਮੈਂ ਮਾੜਾ ਬਣ ਗਿਆ।
ਹਾਂ, ਵੇ ਚੰਗਾ ਹੋਇਆ ਆਖੇ ਪਹਿਲੀ ਚੋਰੀ ਪਹਿਲੀ ਫਾਂਸੀ, ਫਸ ਗਏ ਤਾਂ ਵਧੀਆ ਰਹੇ। ਜੇ ਕਿਤੇ ਨਾ ਕੰਮ ਹੁੰਦਾ ਤੂੰ ਗਾਹਾਂ ਬਾਅਦ ਦਾ ਪੰਜ ਚਾਰ ਕਿਸੇ ਦੇ ਹੋਰ ਚੱਕਦਾ ਜਵਾਕ, ਵੇ ਅਗਲਾ ਤੈਨੂੰ ਮਾਰ ਦਿੰਦਾ, ਮਾਰ ਕੇ ਘੋਟਾ ਸਿਰ 'ਚ, ਨਾਲੇ ਮਾਰਦਾ ਮੈਨੂੰ।
ਪੱਲੇ ਪੱਲੇ ਕੁਛ ਨਹੀਂ ਪਿਆ, ਮੈਂ ਤਾਂ ਉਹਦੇ ਜਵਾਕ ਦੀ ਲੈਟਰਿੰਗ ਹੀ ਚੱਕੀ ਗਿਆ, ਪੰਚਰ ਆਈ ਤਾਂ ਉਹੀ ਰਹਿ ਗਈ ਮੇਰੇ ਕੋਲ ਤਾਂ ਜਿਹੜੀ ਚੱਕੀ ਆ।
ਚੰਗਾ
ਆਏ ਬੇਬੇ,
ਸੜੇ ਹਾਣ ਦਾ ਘਰ ਬੱਚਾ ਬੇਬੇ ਦਾ।
ਕੇਰਾ ਤਾਂ ਆਕੜ ਗਿਆ ਸਰੀਰ।
ਆਕੜੀ ਜਾਵੇ, ਬੇਬੇ ਦਾ ਸਰੀਰ ਕਿਹੜਾ ਇੱਥੇ ਲੋਗਰ ਲੋਗਰ ਕਰਦਾ। ਬੇਬੇ ਤਾਂ ਬ- ਗੋਲੇ ਵੱਜੇ ਪਏ ਨੇ, ਥਾਂ ਥਾਂ ਗੰਢਾਂ ਬੰਨਤੀਆਂ, ਬਿਮਾਰੀ ਪੈਣੀਆਂ ਆਈਆਂ ਹੀ ਆ, ਪਤਾ ਨਹੀਂ ਕੀ ਖਾਂਦੀਆਂ ਨੇ, ਜਿੱਥੇ ਮਾਰਦੀਆਂ ਤੀਆਂ ਛੱਤਰ ਨਾਲ ਦੀ ਨਾਲ ਖੂਨ ਇਕੱਠਾ ਕਰ ਦਿੰਦੀਆਂ ਤੀ। ਨਾ ਭਾਈ, ਹਾੜੇ ਰੱਬਾ ਬਚਾਈ, ਜਿਹੜੀ ਗਲਤੀ ਹੋ ਗਈ ਹੋ ਗਈ, ਮੈਂ ਤਾਂ ਕਿਸੇ ਦਾ ਤ- ਚੋਰੀਓਂ ਸੂਈ ਤਾਂ ਕੀ, ਮੈਂ ਤਾਂ ਧਾਗਾ ਵੀ ਨਾ ਚੱਕਾਂ।
ਪਤਾ ਨਹੀਂ ਕਾਹ ਤੋਂ ਦਰਦ ਜਿਹਾ ਹੋਈ ਜਾਂਦਾ, ਮੈਂ ਤਾਂ ਕੋਈ ਭਾਰੀ ਚੀਜ਼ ਚੱਕੀ ਵੀ ਨਹੀਂ। ਜੇ ਹੁਣ ਇਹਨਾਂ ਨੂੰ ਦੱਸੂਗੀ, ਇਹ ਅੱਡ ਬੋਲਣਗੇ। ਦੱਸਣਾ ਤਾਂ ਪਊਗਾ ਹੀ, ਐਵੇਂ ਕੋਈ ਜ਼ਿਆਦਾ ਦਰਦ ਹੋਣ ਲੱਗੇ ਜੇ ਰਾਤ ਨੂੰ, ਫਿਰ ਕੀ ਕਰਾਂਗੇ?
ਗੁਰਪ੍ਰੀਤ, ਲੈ ਯਾਰ ਮੈਂ ਨਹਾ ਲਾ ਹੈ, ਮੈਂ ਜਾ ਕੇ ਆਉਂਦਾ।
ਹਾਂਜੀ।
ਕੀ ਹੋ ਗਿਆ?
ਕੁਛ ਨਹੀਂ ਹੋਇਆ।
ਲੈ ਨਾਲੇ ਐ ਔਖੀ ਜਿਹੀ ਹੋਈ ਜਾਨੀ ਆ, ਦੁਖਦਾ ਤਾਂ ਨਹੀਂ ਕੁਛ?
ਮੇਰੇ ਨਾ ਜੀ ਦਰਦ ਹੋਈ ਜਾਂਦਾ, ਪਤਾ ਨਹੀਂ ਕਾਹ ਤੋਂ।
ਤੇ ਤੂੰ ਮੈਨੂੰ ਦੱਸਿਆ ਨਹੀਂ ਹੈ, ਮੈਂ ਅੰਦਰ ਪਿਆ ਦਰਦ ਹੋਈ ਜਾਂਦਾ, ਔਖੀ ਹੋਈ ਜਾਨੀ ਆ ਜਾਂ ਤੂੰ ਦੱਸ ਤਾਂ ਦੇ ਮੈਨੂੰ।
ਮੈਨੂੰ ਐ ਮੈਂ ਨਾ ਹੁਣੇ ਦਵਾਈ ਲਈ ਹੈ, ਮੈਨੂੰ ਐਸੇ ਠੀਕ ਹੋ ਜਾਊਗਾ, ਪਰ ਟਿਕਿਆ ਨੀ ਗਾ ਦਰਦ ਦਵਾਈਆਂ ਨਾਲ ਤਾਂ।
ਓ ਯਾਰ ਤੇਰਾ ਦਿਮਾਗ ਖਰਾਬ ਆ, ਤੂੰ ਮੈਨੂੰ ਦੱਸ ਦੇ, ਮੈਂ ਫੋਨ ਕਰਦਾ ਡਾਕਟਰ ਨੂੰ, ਟੀਕਾ ਲਾ ਜੇ ਕੋਈ ਘਰੇ ਆ ਕੇ।
ਲੈ ਕੱਲ ਤਾਂ ਦਵਾਈਆਂ ਲੈ ਕੇ ਆਏ ਆ, ਹੁਣ ਉੱਤੋਂ ਦੇ ਤੇ ਦਵਾਈਆਂ ਥੋੜੀ ਲੈ ਹੋ ਸੁੱਟਣੀਆਂ ਨੇ।
ਆਹੋ, ਦਵਾਈ ਨਾ ਲਈ, ਔਖੀ ਹੋਈ ਜਾ।
ਲਈ ਤੇ ਜਾਂਦੀ ਆ ਦਵਾਈ।
ਹੈਲੋ, ਹਾਂ ਬਈ ਡਾਕਟਰ, ਕੀ ਹਾਲ ਆ ਗੁਰਦੀਪ? ਠੀਕ ਆ, ਠੀਕ ਆ। ਤੇ ਉਹ ਬਈ ਮੈਂ ਐਂ ਕਹਿੰਦਾ ਸੀਗਾ, ਮੈਂ ਕਹਿੰਦਾ ਘਰ ਵਾਲੀ ਦੇ ਦਰਦ ਜਿਹਾ ਹੋਈ ਜਾਂਦਾ ਸੀਗਾ, ਤੇ ਜੇ ਸੀਗਾ ਤਾਂ ਟੀਕਾ ਹੀ ਲਾ ਜਾਂਦਾ ਯਾਰ ਘਰੇ ਆ ਕੇ। ਉਹ ਲੈ ਤਾਂ ਇੱਥੇ ਵੀ ਆਉਂਦਾ, ਗੱਲ ਪਤਾ ਕੀ ਆ, ਉਹ ਨਾ ਯਾਰ ਜਵਾਕ ਜਿਹਾ ਹੋਣ ਵਾਲਾ ਘਰ ਵਾਲੀ ਕੋਲੇ, ਤੇ ਤਾਂ ਕਰਕੇ ਉਹ ਫਿਰ ਬਾਹਲਾ ਡਾਕਟਰ ਨੇ ਕਿਹਾ ਵੀ ਊਂ ਤਾਂ ਦਵਾਈ ਬਠਿੰਡਿਓਂ ਚੱਲਦੀ ਆ, ਉਹਨੇ ਕਿਹਾ ਵੀ ਬਾਹਲਾ ਉੱਚਾ ਨੀਵਾਂ ਚੜ੍ਹਨਾ ਨਹੀਂ, ਕੋਈ ਮੋਟਰ ਮੋਟਰਸਾਈਕਲ ਤੇ ਜਾਂ ਉਹ ਕਿਵੇਂ। ਉਹ ਨਹੀਂ ਨਹੀਂ, ਕੁਛ ਉਹੀ ਖਾਦੇ ਪੀਤੇ ਨਾ ਹੋਣ ਲੱਗ ਗਿਆ ਹੋਊਗਾ ਹੈ। ਅੱਛਾ, ਹਾਂ, ਉਹ ਤਾਂ ਕੱਲ ਲੈ ਕੇ ਆਏ ਸੀ ਦਵਾਈ, ਅਸੀਂ ਕੱਲ ਹੀ ਜਾ ਕੇ ਆਏ ਆ ਡਾਕਟਰ ਕੋਲੇ, ਉਸੇ ਨੂੰ ਦਿਖਾ ਦਈਏ ਕੇਰਾਂ। ਫਿਰ ਹੁਣ ਯਾਰ ਜੇ ਤੂੰ ਲਾ ਜਾਂਦਾ ਟੀਕਾ, ਚੱਲ ਦਰਦ ਦੁਰਦ ਟਿਕ ਜਾਂਦਾ, ਫਿਰ ਚੱਲ ਇਹਨੂੰ ਮੈਂ ਲੈ ਜਾਂਦਾ। ਉਹ ਐਂ ਤਾਂ ਕੀ ਹੋਣਾ ਯਾਰ, ਰਿਸਕ ਤਾਂ ਕਾਹਦਾ ਹੁੰਦਾ। ਹਾਂ, ਇਹ ਤਾਂ ਮੈਨੂੰ ਪਤਾ ਕੇਸ ਖਰਾਬ ਹੋਇਆ ਸੀ ਪਹਿਲਾਂ। ਹੂੰ, ਚੱਲ ਦੇਖਦਾ ਫਿਰ ਮੈਂ, ਫਿਰ ਬਠਿੰਡੇ ਹੀ ਲੈ ਜਾਣਾ, ਤੇਰੀ ਵੀ ਗੱਲ ਸਿਆਣੀ ਆ ਨਾ। ਠੀਕ ਆ ਬਾਈ, ਠੀਕ ਆ, ਚੰਗਾ।
ਕੀ ਕਹਿੰਦਾ ਡਾਕਟਰ?
ਉਹ ਤਾਂ ਕਹਿੰਦਾ ਜਿੱਥੋਂ ਦਵਾਈ ਚੱਲਦੀ ਆ, ਕਹਿੰਦਾ ਉੱਥੇ ਹੀ ਦਿਖਾ ਲਓ ਤੁਸੀਂ। ਹੈਂ?
ਮੈਂ ਤਾਂ ਇਹ ਕਹਿੰਦੀ ਹਾਂ, ਐਵੇਂ ਕਿਉਂ ਹੁਣ ਬਠਿੰਡੇ ਭਕਾਈ ਕਰਾਂਗੇ। ਅਹ ਤੁਸੀਂ ਵੀ ਜਾਣਾ ਹੋ ਕਿਸੇ ਕੰਮ, ਕੋਈ ਨਾ ਤੁਸੀਂ ਵਗ ਜਾਓ, ਮੈਂ ਠੀਕ ਹੋ ਜਾਊ, ਮੈਂ ਰੈਸਟ ਕਰ ਲੈਣੀ ਥੋੜਾ ਟਾਈਮ।
ਉਹ ਯਾਰ ਕੰਮ ਤਾਂ ਇੱਥੋਂ ਪਿਆਰਾ ਤਾਂ ਨਹੀਂ, ਜਵਾਕ ਤੋਂ ਪਿਆਰਾ ਤਾਂ ਨਹੀਂ, ਕੰਮ ਤਾਂ ਹੁੰਦੇ ਹੀ ਰਹਿਣੇ ਆ। ਤੂੰ ਐਂ ਕਰ, ਰਿਪੋਰਟਾਂ ਹੀ ਚੱਕ, ਚੱਲ ਆਹ ਗੱਡੀ ਖੜੀ ਆ ਤੇ ਅੱਜ ਲੈ ਚੱਲਦਾ ਤੈਨੂੰ ਮੈਂ। ਇਸੇ ਕਰਕੇ ਨਹੀਂ ਗੱਡੀ ਛੱਡ ਕੇ ਆਇਆ ਸੀ ਮੈਂ, ਤੂੰ ਕੱਲ ਮੈਨੂੰ ਕਹਿੰਦੀ ਸੀ ਕਿ ਗੱਡੀ ਛੱਡਿਆ।
ਰੋਜ਼ ਹੀ ਰਿਪੋਰਟਾਂ ਹੀ ਚੱਕ ਕੇ ਵਗ ਜਾਓ ਡਾਕਟਰ ਕੋਲ।
ਉਹ ਯਾਰ ਫਿਰ ਹੁਣ ਜਾਣਾ ਤਾਂ ਪਊਗਾ ਹੀ ਹੈ, ਰਿਸਕ ਵੀ ਨਹੀਂ ਲੈ ਸਕਦੇ, ਜੇ ਕੋਈ ਉੱਨੀ ਇੱਕੀ ਹੋ ਗਈ ਫੇਰ ਤੁਰੇ ਫਿਰਾਂਗੇ।
ਚਲ ਕੋਈ ਨਾ, ਮੈਂ ਲਿਆਉਂਦੀ ਹਾਂ ਰਿਪੋਰਟਾਂ ਚੱਕ ਕੇ।
ਹੋਰ ਕੀ ਆ, ਨਾਲੇ ਮੈਂ ਕੱਲ ਕਿਹਾ ਸੀ ਵੀ ਗਰਮੀ ਆ, ਟਿਕ ਜਾ ਟਿਕ ਜਾ, ਉਹ ਤਾਂ ਚੱਕ ਕੇ ਝਾੜੂ ਐ ਲੱਗੀ ਪਈ ਸੀ।
ਤਾਂ ਹੀ ਤਾਂ ਮੈਂ ਤੁਹਾਨੂੰ ਦੱਸਦੀ ਨਹੀਂ ਹੁੰਦੀ ਕੋਈ ਵੀ ਗੱਲ, ਤੁਸੀਂ ਤਾਂ ਬਸ ਮਿੰਟਾਂ ਪਿੱਛੇ ਕਹਿੰਦੇ ਡਾਕਟਰ ਕੋਲ ਚੱਲਦੇ ਆ, ਡਾਕਟਰ ਨੂੰ ਪੁੱਛ ਕੇ ਆਉਂਦੇ ਹਾਂ, ਮਾੜੀ ਮਾੜੀ ਗੱਲ ਡਾਕਟਰ ਕੋਲ, ਉੱਥੇ ਹੀ ਘਰ ਘੂਰ ਲੈ ਲੈਣਾ ਡਾਕਟਰ ਦੇ ਨਾਲ ਹੀ ਆਪਾਂ ਤਾਂ।
ਉਹ ਯਾਰ ਫਿਰ ਹੁਣ ਦਵਾਈ ਬੂਟੀ ਜਦੋਂ ਚੱਲਦੀ ਹੋਵੇ ਹੈ, ਉਦੋਂ ਫਿਰ ਜਾਣਾ ਹੀ ਪੈਂਦਾ ਹੁੰਦਾ।
ਦਵਾਈ ਬੂਟੀ ਚ ਮਹੀਨਾ ਉਹਨਾਂ ਨੇ ਦਵਾਈ ਦਿੱਤੀ ਹੈ ਨਾ, ਪਹਿਲਾਂ ਉਹ ਤਾਂ ਖਾ ਲਾਂ ਮੈਂ।
ਉਹ ਫਿਰ ਦਰਦ ਹੋਈ ਜਾਂਦਾ ਜਦੋਂ ਹੁਣ ਦਿਖਾਉਂਦਾ ਤਾਂ ਹੱਕ ਹੀ ਆਪਣਾ, ਕਿ ਹੱਕ ਨਹੀਂ ਹੈਗਾ?
ਹੈਗਾ, ਚੱਲ ਮੈਂ ਰਿਪੋਰਟਾਂ ਲਿਆਉਣੀ ਚੱਕ ਕੇ।
ਆਹੋ ਲਿਆ ਚੱਕ ਕੇ। ਕੀ ਯਾਰ, ਇਹਦਾ ਵੀ ਸਰਿਆ ਹੀ ਪਿਆ। ਲੈ ਦੇਖ ਲੈ, ਇੱਥੇ ਬੈਠੀ ਔਖੀ ਹੋਈ ਜਾਂਦੀ ਆ, ਢਿੱਡ 'ਚ ਮੁੱਕੀਆਂ ਦੇਈ ਜਾਂਦੀ ਆ ਬੈਠੀ, ਐ ਨਹੀਂ ਹੈਗਾ ਵੀ ਮੈਂ ਦੱਸ ਰਿਹਾ। ਮੋਟੇ ਦਿਮਾਗ ਦੀ ਆ ਯਾਰ ਇਹ ਵੀ, ਕਿੱਥੋਂ ਪੱਲੇ ਪਈ ਆ।
ਹੈ ਮੇਰੀ ਭਰਜਾਈ ਦਾ ਫੋਨ, ਅੱਗੇ ਨਾ ਕਦੇ ਪਿੱਛੇ, ਅੱਜ ਇਹ ਕੀ ਕਹਿੰਦੀ ਹੈ? ਹੈਲੋ,
ਹੈਲੋ।
ਹੈਲੋ। ਹੈਲੋ।
ਹਾਂ, ਕਿਵੇਂ ਆਂ?
ਠੀਕ ਹੈ ਭਰਜਾਈ, ਤੂੰ ਦੱਸ ਕਿਵੇਂ ਯਾਦ ਕੀਤਾ?
ਮੈਂ ਤਾਂ ਤੈਨੂੰ ਕੀ ਯਾਦ ਕਰਨਾ ਸੀ।
ਉਹੀ ਤਾਂ ਮੈਂ ਪੁੱਛਦੀ ਆ ਵੀ ਤੈਂ ਤਾਂ ਅੱਜ ਤੱਕ ਕਦੇ ਮੇਰੇ ਬੱਤੀ ਨਹੀਂ ਵਾਹੀ ਤੇ ਤੂੰ ਅੱਜ ਫੋਨ ਕਿਵੇਂ ਲਾ ਲਿਆ ਭੁੱਲੀ ਭਟਕੀ ਨੇ?
ਫੋਨ ਤਾਂ ਮੈਂ ਤੈਨੂੰ ਐਂ ਲਾਇਆ ਨਾ, ਮੇਰੀ ਗੱਲ ਸੁਣ, ਤੂੰ ਕੀ ਚੰਗੀ ਇਹ ਕਰਤੂਤ ਕੀਤੀ ਹੈ?
ਹਾਂ।
ਹੈਂ?
ਕਿਉਂ, ਮੈਂ ਕੀ ਕਰਤੂਤ ਕਰਨੀ ਸੀ?
ਲੈ ਆਈ
ਕੀ ਗੱਲ?
ਨਾ ਕੁੜੀ ਨੂੰ ਤੂੰ ਉੱਥੋਂ ਲੈ ਆਈ, ਤੈਨੂੰ ਬਸਦੀ ਚੰਗੀ ਨਹੀਂ ਲੱਗਦੀ ਸੀ?
ਅੱਛਾ, ਮੇਰੀ ਕੁੜੀ ਵੱਸਦੀ ਸੀ ਉੱਥੇ। ਮਾੜੀ ਮੋਟੀ ਨਾ ਸੰਗ ਸ਼ਰਮ ਮੰਨ ਲੈ, ਏਦੂ ਤਾਂ ਮੇਰੀ ਕੁੜੀ ਨੂੰ ਖੂਹ 'ਚ ਧੱਕਾ ਦੇ ਦਿੰਦੀ ਤੂੰ ਇਹੋ ਜਿਹੇ ਘਰ 'ਚ ਸਿੱਟਣ ਨਾਲੋਂ।
ਕਿਉਂ, ਘਰ ਨੂੰ ਕੀ ਹੋਇਆ?
ਹਾਂ ਹਾਂ, ਸੱਤਾਂ ਚੁੱਲ੍ਹਿਆਂ ਦੀ ਸਵਾਹ ਨਹੀਂ ਉਹਨਾਂ ਦੇ।
ਵਧੀਆ ਘਰ ਹੈਗਾ। ਵਾਧੂ ਉਹਦੇ
ਹਾਂ, ਜਿਹੇ ਜਿਹੇ ਦੇ ਤੈਂ ਮੇਰੀ ਧੀ ਵੇਚੀ ਐ।
ਰੋਟੀ ਤਾਂ ਉਹਨੂੰ ਮਿਲਦੀ ਸੀ ਦੋਨੇ ਟਾਈਮ ਦੀ, ਰ- ਰੋਟੀ ਤਾਂ ਰੱਜ ਕੇ ਖਾਂਦੀ ਸੀ, ਹੋਰ ਉਹਨੂੰ ਕੀ ਚਾਹੀਦਾ ਸੀਗਾ?
ਹਾਂ ਹਾਂ, ਇਹ ਜੇ ਅਮਲੀ ਠਾਮਲੀ ਦੇ ਮਗਰ ਲਾਤੀ, ਗਾਹਾਂ ਸੱਸ ਇਹੀ ਜੀ ਨੂੰ ਪੁੱਤੇ ਦੀ ਜਿਹੜੀ ਚੰਡਾਲਣਾ ਤੋਂ ਭੈਣੀ। ਮੇਰੀ ਧੀ ਨੂੰ ਤਾਂ ਉਹਨਾਂ ਨੇ ਉੱਥੇ ਨੌਕਰਾਣੀ ਬਣਾ ਰੱਖਿਆ ਸੀਗਾ, ਨਾਲੇ ਉਹਨੂੰ ਕੁੱਟਦੇ ਮਾਰਦੇ ਸੀ। ਤੈਨੂੰ ਪਤਾ ਉਹਨਾਂ ਨੇ ਕੀ ਕਰਤੂਤ ਕੀਤੀ ਹੈ? ਤੂੰ ਉਹਨਾਂ ਦੀਆਂ ਕਰਤੂਤਾਂ ਸੁਣ ਲੈ ਪਹਿਲਾਂ। ਹਾਂ ਹਾਂ, ਮੇ ਮੇਰੀ ਗੱਲ ਸੁਣ ਲੈ, ਉਹ ਜਿਹੜੇ ਮੁੰਡੇ ਨੂੰ ਮੇਰੀ ਧੀ ਵਿਆਹੀ ਸੀ ਨਾ, ਵੇਚੀ ਸੀ ਤੈਂ, ਉਹ- ਉਹਨੇ ਵੇਖ ਲੈ ਮੇਰੇ ਪੋਤੇ ਨੂੰ ਕਿਡਨੈਪ ਕਰ ਲਿਆ, ਸਾਥੋਂ ਪੈਸੇ ਮੰਗਣ ਲੱਗ ਗਏ ਨਾ।
ਕੀ ਕਰਤਾ ਹੈ ਜਾਂ ਉਹਨਾਂ ਨੇ? ਬਥੇਰੇ ਨੇ ਟਿਕਣ ਵਾਲੀ
ਅ- ਇਹੋ ਜਿਹੇ ਥਾਂ ਤੇ ਤੂੰ ਮੇਰੀ ਧੀ ਡੋਬੀ ਸੀ।
ਡੋਬਣ ਨੂੰ ਕੀ ਹੋ ਗਿਆ? ਵਧੀਆ ਖਾਣ ਪੀਣ ਨੂੰ ਮਿਲਦਾ ਸੀਗਾ, ਉੱਥੇ ਤਾਂ ਮਸਤ ਮਾਵਾਂ ਧੀਆਂ।
ਹਾਂ ਹਾਂ, ਆਹੋ, ਅਸੀਂ ਤਾਂ ਆਪੇ ਹੀ ਮਸਤੀਆਂ ਵੀਰ।
ਤੂੰ ਪਹਿਲਾਂ ਚੰਗੀ ਤੈਨੂੰ
ਹਾਂ, ਜਿਹਦੇ ਜਿ- ਜਿਹਦੀ ਧੀ ਔਖੀ ਆ ਕਿ ਉਹਦੀਆਂ ਸੱਤ ਕੋਲਾਂ ਔਖੀਆਂ ਨੇ। ਤੈਨੂੰ ਤਾਂ ਆਉਂਦੀਆਂ ਗੱਲਾਂ। ਹਾਂ, ਤੂੰ ਤਾਂ ਨਾ ਮੈਨੂੰ ਕਦੇ ਪੇਕੇ ਵੜਨ ਦਿੱਤਾ, ਹੁਣ ਗਾਹਾਂ ਮੇਰੀ ਧੀ ਦੇ ਉਹ ਹਾਲ ਕਰਤੇ। ਕਿਹੜੇ ਜਨਮ ਦਾ ਬੈਰ ਕੱਢਿਆ ਤੈਂ?
ਨਾ ਤੈਨੂੰ ਪੇਕੇ ਕਿਵੇਂ ਵੜਨ ਦਿੰਦੀ ਮੈਂ, ਹੈ?
ਹਾਂ
ਤੈਨੂੰ ਕਿਹੜਾ ਪਤਾ ਨਹੀਂ ਤੂੰ ਕੀ ਕਰਤੂਤਾਂ ਕੀਤੀਆਂ ਨੇ।
ਹਾਂ, ਕੀਤੀਆਂ ਕਰਤੂਤਾਂ। ਚੱਲ ਕੋਈ ਨਹੀਂ, ਫਿਰ ਮੇਰੀ ਗੱਲ ਸੁਣ, ਹੁਣ ਤੈਨੂੰ ਕਾਹਦਾ ਗੁੱਸਾ ਹੈਗਾ? ਮੈਂ ਆਪਦੀ ਧੀ ਨੂੰ ਭਾਈ ਉਸ ਨਰਕ ਚੋਂ ਕੱਢ ਲਿਆ। ਮੈਂ ਤਾਂ ਤਲਾਕ ਦਵਾਉਂਗੀ, ਮੈਂ ਆਪਦੀ ਧੀ ਨੂੰ ਉੱਥੇ ਤੋਰਨਾ ਨਹੀਂ ਹੈਗਾ, ਜਿੱਥੇ ਮਰਜ਼ੀ ਸੋਥੋਂ ਜ਼ੋਰ ਲੱਗਦਾ ਲਾ ਲਓ।
ਤੇ ਉਹੀ ਗੱਲ, ਜਿਹੜੇ ਲੱਛਣ ਤੂੰ ਕੀਤੇ ਆ, ਉਹੀ ਲੱਛਣ ਕੁੜੀ ਨੂੰ ਕਰਨ ਵਾਲੇ ਨੇ, ਉਹ ਤਲਾਕ
ਹਾਂ ਹਾਂ, ਸ਼ਰਮ ਮੰਨ ਲੈ, ਸ਼ਰਮ ਮੰਨ ਲੈ ਮਾੜੀ ਮੋਟੀ, ਕੰਨਿਆ ਦੇਵੀ ਨੂੰ ਕੀ ਬੋਲਦੀ ਆ।
ਹਾਂ, ਮੈਂ ਨਾ ਮੈਂ ਕੰਨਿਆ ਦੇਵੀ ਨੂੰ ਮੈਂ ਕੀ ਬੋਲਣਾਗਾ?
ਹਾਂ
ਮੈਂ ਤਾਂ ਉਹਦਾ ਭਲਾ ਹੀ ਕੀਤਾ ਸੀ, ਉਹਨੂੰ ਰੋਟੀ ਪਾਇਆ ਸੀ ਉੱਥੇ ਬੈਠੀ ਆ ਵਧੀਆ ਉਹਦਾ ਘਰ ਵਸਾਇਆ ਸੀ।
ਹਾਂ ਹਾਂ, ਕੋਈ ਨਾ, ਮੇਰੀ ਮੇਰੀ ਧੀ ਰੋਟੀ ਤੋਂ ਵੀ ਮਾੜੀ ਐ।
ਤੂੰ ਤੇ ਤਾਂ ਮੈਨੂੰ ਲਾਰੇ ਪੱਟਣ ਲੱਗੀ ਨੇ।
ਕਿਸੇ ਦਾ ਗੋਲਪੁਣਾ ਕਰਕੇ ਤਾਂ ਕਿਤੇ ਰੋਟੀ ਖਾ ਲਾ। ਹਾਂ।
ਨਾ ਮੈਨੂੰ ਐਂ ਦੱਸ, ਅੱਜ ਤੈਨੂੰ ਕੁੜੀ ਯਾਦ ਆ ਗਈ ਸੀ, ਉੱਥੋਂ ਲੈ ਆਈ ਤੂੰ ਬਸੀ ਵਸਾਈ ਨੂੰ ਪੱਟ ਕੇ, ਤੇ ਪਹਿਲਾਂ ਨੀ ਤੈਨੂੰ ਯਾਦ ਆਈ? ਪਹਿਲਾਂ ਕਿੱਥੇ ਗਈ?
ਚੱਲ ਹੁਣ ਤੂੰ ਮੇਰੀ ਗੱਲ ਸੁਣ, ਪਿਛਲੀਆਂ ਗੱਲਾਂ ਤੇ ਪਾ ਮਿੱਟੀ। ਜੇ ਮੇਰੀ ਧੀ ਪਹਿਲਾਂ ਤੇ ਐ ਗਲ ਪੇਟ ਲਾ ਕੇ ਰੱਖੀ ਮੇਰੇ ਭਰਾ ਨੇ, ਤਾਂ ਤੁਸੀਂ ਐ ਰੱਖਣੀ ਸੀਗੀ ਹੈ? ਐਡਾ ਤਾਂ ਕੋਈ ਅਗਲਾ ਕਿਸੇ ਸੱਤ ਬਗਾਨੇ ਨਾਲ ਨਹੀਂ ਕਰਦਾ ਜਿਹੜਾ ਤੁਸੀਂ ਮੇਰੀ ਧੀ ਨਾਲ ਕੀਤੀ ਐ।
ਜੇ ਤੂੰ ਐਡੀ ਜੇ ਤੂੰ ਐਡੀ ਚੰਗੀ ਸੀ, ਐਡੀ ਚੰਗੀ ਸੀ, ਆਪਦੀ ਧੀ ਨੂੰ ਉਹਦੇ ਨਾਲ ਹੀ ਲੈ ਜਾਂਦੀ, ਫਿਰ ਆਪਣੇ ਕੋਲ ਕੀ
ਹਾਂ। ਚੱਲ ਚੱਲ, ਮੈਂ ਤਾਂ ਮੰਨ ਲਿਆ ਵੀ ਮੈਂ ਤਾਂ ਮਾੜੀ ਸੀ, ਤੂੰ ਚੰਗੀ ਬਣ ਕੇ ਦਿਖਾ ਦਿੰਦੀ। ਤੂੰ ਤਾਂ ਮੇਰੀ ਧੀ ਨੂੰ ਕਿਸੇ ਸੁਰਗ 'ਚ ਪਾਉਂਦੀ, ਤੂੰ ਤਾਂ ਪਾਪ ਨਾ ਖੱਟਦੀ।
ਹਾਂ, ਮੈਂ ਤਾਂ ਸੁਰਗ 'ਚ ਹੀ ਪਾਈ ਹੋਈ ਸੀ, ਮੈਂ ਤਾਂ ਕੋਈ ਪਾਪ ਨਹੀਂ ਖੱਟਿਆ ਹੈਗਾ, ਕੋਈ ਨਹੀਂ।
ਹਾਂ
ਆਪਦਾ ਘਰ ਬਸਾਤਾ ਸੀ, ਹੋਰ ਉਹਨੂੰ ਕੀ ਚਾਹੀਦਾ ਸੀਗਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਜਿਹੜਾ ਮੇਰੀ ਧੀ ਦਾ ਜਿਹੜਾ ਕੁਛ ਮੇਰੀ ਜਿਹੜਾ ਕੁਛ ਮੇਰੀ ਧੀ ਨਾਲ ਕੀਤਾ ਨਾ, ਤਾਂ ਕੋਈ ਨਹੀਂ, ਤੈਨੂੰ ਦੇਣੀਆਂ ਆਉਣਗੀਆਂ।
ਕਰਤੂਤ ਜਿਹੜੀ ਕੀਤੀ ਉਹਦੀ ਕਰਤੂਤ ਤੇਰੀ ਕੁੜੀ ਨੇ ਕਰ।
ਇਹ ਉਹੀ ਗੱਲ ਕਹਿੰਦੇ ਹੁੰਦੇ ਵੀ ਇੱਕ ਹੱਥ ਕਰ ਲਾ ਤੇ ਇੱਕ ਹੱਥ ਭਰ ਲਾ। ਕੰਨਿਆ ਦੇਵੀ ਨੂੰ ਖੂਹ 'ਚ ਸਿੱਟ ਕੇ ਸੁੱਖ ਕੋਈ ਨਹੀਂ ਪਾਉਂਦਾ। ਹਾਂ।
ਆਹੋ, ਮੈਂ ਖੂਹ 'ਚ ਸਿੱਟਤਾ, ਤੂੰ ਵੀ ਖੂਹ ਚੋਂ ਕੱਢ ਲਈ, ਫਿਰ ਹੁਣ ਦੇਖੂਗੀ ਤੂੰ ਕਿੱਥੇ ਮਹਿਲ ਚ ਬਿਠਾਈ ਕਿ
ਹਾਂ, ਕੋ ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਮੈਂ ਤਾਂ ਖੂਹ ਚੋਂ ਕੱਢ ਲਈ, ਹੁਣ ਤੁਹਾਡੇ ਮਿਰਚਾਂ ਕਿਉਂ ਲੱਗਦੀਆਂ ਨੇ?
ਹਾਂ, ਸਾਡੇ ਮਿਰਚਾਂ ਲੱਗਣ ਨਾ ਕੀਤੀ ਕਰਾਈ ਤੂੰ ਖੇ ਕਰਤੀ ਉੱਥੇ।
ਹਾਂ। ਹਾਂ, ਆਏ ਮੇਰੀ ਗੱਲ ਸੁਣ, ਮੈਨੂੰ ਮੈਨੂੰ ਤੇਰੀ
ਪਹਿਲਾਂ ਤੂੰ ਪਹਿਲਾਂ ਜਿਹੜੀ ਪੇਕੇ ਕਰਾ ਕੇ ਗਈਆਂ, ਤੂੰ ਪੱਟ ਕੇ ਗਈਆਂ, ਉਹ ਜਿਹੜਾ ਸਾਡੀ ਉਹ ਕਰਾ ਕੇ ਗਈਆਂ ਭੱਡੀ, ਉਹ ਤਾਂ ਚੱਲ ਅਸੀਂ ਚੁੱਪ ਕਰ ਗਏ, ਤੂੰ ਪੇਕੇ ਪੱਟਦਾ ਉੱਥੋਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੇਰੀ ਖੇ ਨਹੀਂ ਹੋਈ, ਤੈਨੂੰ ਹੁਣ ਉਹ ਚੀਜ਼ਾਂ ਦੁੱਖ ਦਿੰਦੀਆਂ ਨੇ ਜਿਹੜਾ ਮੇਰੀ ਧੀ ਨੂੰ ਵੇਚ ਕੇ ਤੂੰ ਉਹਦਾ ਮੁੱਲ ਪਾ ਕੇ ਪੈਸੇ ਵੱਟੇ ਸੀ। ਹੁਣ ਅਗਲੇ ਤੇਰੇ ਤਾਂ ਹਲਕ 'ਚ ਡੰਡਾ ਦਿੰਦੇ ਹੋਣਗੇ ਵੀ ਤੈਨੂੰ ਇੰਨੇ ਪੈਸੇ ਦਿੱਤੇ ਸੀ, ਉਹ ਮੋੜ।
ਤੈਨੂੰ ਕੀ ਸਬੂਤ ਹੈ ਵੀ ਮੇਰੀ ਇੱਥੇ ਹੈ?
ਹਾਂ। ਹਾਂ ਹਾਂ, ਮੈਂ ਕਾਹਨੂੰ ਭੁੱਲੀ ਆ।
ਮਾਰਦੀ ਹੈ ਗੱਲਾਂ।
ਹਾਂ, ਚੱਲ।
ਕੋਈ ਨੀ, ਮੈਂ ਤੈਨੂੰ ਇੱਕ ਗੱਲ ਕਹਿੰਦੀ, ਚੁੱਪ ਕਰਕੇ ਕੁੜੀ ਨੂੰ ਉੱਥੇ ਹੀ ਤੋਰ ਦੇ।
ਕਿਉਂ ਕਾਹਤੋਂ ਤੋਰਦੇ ਆ, ਕਾਹਤੋਂ ਤੋਰਦੇ ਆ? ਨਾਲੇ ਤੂੰ ਕੌਣ ਹੁੰਨੀ ਆ ਮੇਰੀ ਕੁੜੀ ਦੇ ਫੈਸਲੇ ਲੈਣ ਵਾਲੀ?
ਨਾ ਉਹਦੇ ਦੀ ਤੂੰ ਕਿੱਧਰ ਗਈ ਸੀ?
ਹਾਂ, ਉਦੋਂ ਦੀ ਕੋਈ ਨਹੀਂ, ਹੁਣ ਤਾਂ ਮੈਂ ਹੈਗੀ ਆ, ਕੋਈ ਗੱਲ ਨਹੀਂ।
ਹਾਂ,
ਉਦੋਂ ਰੱਬ ਨੇ ਮੇਰੇ ਤੇ ਔਖਾ ਵੇਲਾ ਲਿਆਂਦਾ ਸੀ, ਤੁਹਾਡੇ ਵਰਗਿਆਂ ਦੀਆਂ ਪੁੱਗ ਗਈਆਂ।
ਔਖਾ ਵੇਲਾ ਨਹੀਂ ਸੀਗਾ, ਆਪਦੀ ਐਸ਼ ਕਰਨੀ ਸੀ, ਔਖਾ ਵੇਲਾ ਨਹੀਂ ਸੀਗਾ ਉਦੋਂ ਤੇਰੇ ਤੇ।
ਹਾਂ। ਹਾਂ ਹਾਂ, ਕੋਈ ਨਹੀਂ, ਫਿਰ ਹੁਣ ਮੇਰੀ ਧੀ ਨੂੰ ਵੇਚ ਕੇ ਪੈਸਿਆਂ ਤੇ ਤੈਂ ਐਸ਼ਾਂ ਕਰ ਲੀਆਂ, ਤੂੰ ਕਰ ਲੀਆਂ ਐਸ਼ਾਂ।
ਕਰ ਲਈਆਂ ਫਿਰ ਫਿਰ ਤੈਨੂੰ ਕੀ ਲੋੜ ਸੀ ਧੀ
ਹਾਂ, ਕੋਈ ਨਹੀਂ, ਮੇਰੀ ਗੱਲ ਸੁਣ, ਹੁਣ ਕੋਈ ਹੋਰ ਘਰ ਭਾਲ, ਕਿਸੇ ਦੀ ਹੋਰ ਧੀ ਭੈਣ ਵੇਚ, ਉੱਥੋਂ ਪੈਸੇ ਵੱਟ, ਫੇਰ ਤੇਰਾ ਗੁਜ਼ਾਰਾ ਹੋਊਗਾ।
ਮੈਂ ਪੈਸੇ ਵੱਟੇਗੀ
ਹਾਂ ਹਾਂ, ਵੱਟ ਕੇ ਪੈਸੇ ਫੇਰ ਵਗ ਜੀ ਘੁੰਮਣ। ਹਾਂ।
ਨਹੀਂ, ਤੂੰ ਹੀ ਤੂੰ ਹੀ ਆਪਦੀ ਕਰਤੂਤ ਕਰਦੀ ਐ ਇਹ ਜੀ ਹੈ।
ਹਾਂ।
ਤੈਨੂੰ ਆਏ ਸੀਗਾ ਪਹਿਲਾਂ ਮੈਂ ਐਸ਼ ਕਰਦੀ ਰਹੀ ਆ, ਕਦੇ ਕਿਤੇ ਵੜ ਗਈ, ਕਦੇ ਕਿਤੇ ਵੜ ਗਈ।
ਹਾਂ, ਕੋਈ ਨਹੀਂ, ਮੈਂ ਤਾਂ ਕਹਿਣੀ ਆ ਇਹੋ ਜਿਹੀ ਐਸ ਰੱਬ ਸਭ ਨੂੰ ਕਰਾਵੇ। ਹਾਂ, ਸਭ ਨੂੰ ਕਰਾਵੇ ਰੱਬ ਇਹੀ ਜਿਹੀ ਐਸ।
ਹਾਂ,
ਹਾਂ, ਗੱਲਾਂ ਆਉਂਦੀਆਂ ਤੈਨੂੰ। ਮੇਰੀ ਗੱਲ ਸੁਣ ਲੈ ਭਰਜਾਈ, ਫੋਨ ਕੱਟਣਾ ਚੁੱਪ ਕਰਕੇ ਕੱਟ ਦੇ, ਫੇਰ ਨਾ ਕਹੀਂ ਮੈਨੂੰ ਮੰਦਾ ਚੰਗਾ ਬੋਲੀਏ।
ਬੇਬੇ, ਲੱਤ ਤਾਂ ਤੇਰੀ ਪੂਰੀ ਮੋਟੀ ਹੈ ਕਿ ਸਜਾਤੀ ਕੁੱਟ ਕੇ ਬੇਬੇ?
ਅਰੇ ਵੇ ਸਜਾਈਆਂ ਪਈਆਂ ਨੇ ਪੁੱਤ, ਕੀ ਕਰਾਂ?
ਮੇਰਾ ਤਾਂ ਉਹ ਥਾਂ ਕੁੱਟਿਆ ਬੇਬੇ ਜਿਹੜਾ ਮੈਂ ਦਬਾਉਣ ਜੋਗਾ ਵੀ ਨਹੀਂ।
ਹਾਏ ਵੇ ਪਲੇਗ ਦੇ ਜਾਣਿਆ, ਉੱਥੇ ਬਰੇਤੀ ਤੱਤੀ ਕਰ ਲਾ, ਤੱਤੀ ਕਰਕੇ ਬਰੇਤੀ ਸੇਕ ਦੇ ਦਾ ਖੂਨ ਖੋਜੂਗਾ।
ਬੱਠਲ 'ਚ ਹੀ ਬੈਠਣਾ ਪਊ ਬੇਤੀ ਵਾਲੇ 'ਚ।
ਹਾਏ ਬੱਠਲ ਚ ਬਹਿ ਜੀ, ਬਿਮਾਰੀ ਪੈਣਾ ਹੀ ਨਹੀਂ ਦੇਖਦਾ ਵੀ ਮੈਂ ਕੀ ਬੋਲਦਾ, ਬੋਲੀ ਜਾਊ ਬੋਲੀ ਜਾਊ।
ਆਏ ਹਾਏ ਬੇਬੇ, ਇੱਧਰ ਆ।
ਹਾਏ ਇਹਦੇ ਰਾਮ ਜਾ। ਹਾਂ
ਆ ਗਈ, ਆਏ ਆ ਗਈ।
ਆ ਗਈ, ਆ ਦੇਖ ਚੁੱਲ੍ਹੇ 'ਚ ਜਾਣ ਜੋਗਰਾ। ਤੈਨੂੰ ਮੈਂ ਕਹਿੰਦੀ ਸੀ ਵੇ ਉਹ ਸਿਆਣੀ ਐ, ਸਿਆਣੀ ਐ ਵੇ, ਆਪਦਾ ਘਰ ਵਸਾਉਣ ਦੀ ਸੋਚੂਗੀ।
ਬਾਹਲਾ ਮੋਹ ਕਰਦੀ ਆ। ਆ ਜਾ ਨਹੀਂ, ਆ ਜਾ।
ਆ ਦੇਖ ਲੈ, ਆ ਗਈ ਮੇਰੀ ਧੀ।
ਠੀਕ ਆ ਤੂੰ?
ਹੋਰ ਠੀਕ ਹੈ ਪੁੱਤ? ਮੈਂ ਤਾਂ ਸੱਚੀ ਤੇਰੀਆਂ ਹੀ ਗੱਲਾਂ ਕਰੀ ਜਾਂਦੀ ਸੀ, ਮੈਨੂੰ ਬਲਾਈ ਗਾਲਾਂ ਦੇਈ ਜਾਂਦੀ ਸੀ।
ਠੀਕ ਆ। ਹੋਰ ਬਾਈ ਆ ਆ ਜਾ।
ਮੈਂ ਆਖਿਆ ਵੇ ਤੇਰੇ ਨਾਲ ਤਾਂ ਸਿਆਣੀ ਐ ਆਪਣਾ।
ਓ ਇਹਨੂੰ ਕੀ ਹੋ ਗਿਆ ਬੇਬੇ? ਮੇਰੇ ਨਾਲ ਤਾਂ ਅੱਖ ਨਾਲ ਅੱਖ ਜੀ ਨਹੀਂ ਮਿਲਾਈ ਇਹਨੇ। ਹੈ ਕਰਦੀ ਕੀ ਫਿਰਦੀ ਅੰਦਰ ਜਾ ਕੇ ਦੇਖਾਂ।
ਬਸ ਕਰ, ਹਜੇ ਗੁੱਸੇ ਆ ਉਹ, ਰਹਿਣ ਦੇ। ਜਦੋਂ ਗੁੱਸਾ ਢਲੇ ਹੋ ਗਿਆ ਆਪੀ ਬੋਲ ਪੂਗੀ। ਆਪਣਾ ਕਿਹੜਾ ਕੁਛ ਘਸਦਾ ਜੇ ਨਹੀਂ ਬੋਲੂ। ਕੋਈ ਨਾ, ਆਪਦਾ ਮਾੜਾ ਮੋਟਾ ਕੋਈ ਪਾਣੀ ਤਾਂ ਨਹੀਂ ਪੀਂਦੀ ਹੋ, ਕਹਿੰਦੀ ਹੋ ਮੈਂ ਇਹਨਾਂ ਦੇ ਹੱਥੋਂ ਪੀਂਦੀ ਨਹੀਂ, ਆਪੇ ਟਿਕ ਜੂਗੀ ਗੱਲ।
ਜਾ ਕਿਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।